ਮਿੱਤਰੋ ਨਾ ਕਲਯੁੱਗ ਦੇ ਟਾਈਮ ਦੀ ਮੈਂ ਇੱਕ ਤੁਹਾਨੂੰ ਘਟਨਾ ਦੱਸ ਰਿਹਾ ਗਾ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਕਲਯੁੱਗ ਪੂਰਾ ਸਿਖਰਾਂ ਤੇ ਆ। ਤੇ ਇੱਕ ਨਾ ਮੋਹਾਲੀ ਏਰੀਏ ਦੀ ਕੋਈ ਘਟਨਾ ਗੀ। ਉੱਥੇ ਨਾ ਮੈਰਿਡ ਲੇਡੀ ਸੀਗੀ ਤੇ ਉਹਦੀ ਇੱਕ ਬੱਚੀ ਸੀਗੀ, ਡਾਟਰ ਸੀ, ਕੁੜੀ 3 ਸਾਲ ਦੀ ਉਹਦੇ ਕੋਲੇ ਬੱਚੀ ਸੀ। ਉਹਦੇ ਰਿਲੇਸ਼ਨ ਕਿਤੇ ਬਾਹਰ ਕਿਸੇ ਮੁੰਡੇ ਨਾਲ ਬਣ ਗਏ, ਠੀਕ ਆ, ਉਹਦੇ ਨਾਲ ਮਿਲਣ ਚਲੀ ਗਈ ਤੇ ਉੱਥੇ ਜਾ ਕੇ ਨਾ ਉਹਦੇ ਨਾਲ ਆਪਦੀ ਬੱਚੀ ਨੂੰ ਲੈ ਗਈ ਤੇ ਇੰਨੀ ਸ਼ਰਮਨਾਕ ਕਰਤੂਤ ਕੀਤੀ ਉਹਨਾਂ ਨੇ, ਜਿਹੜਾ ਉਹਦਾ ਬੁਆਏਫ੍ਰੈਂਡ ਸੀਗਾ ਉਹਦੇ ਨਾਲ ਨਾ ਆਪਦੀ 3 ਸਾਲ ਦੀ ਬੱਚੀ ਨੂੰ ਸੈਕਸ ਕਰਵਾ ਰਹੀ ਆ ਉਹ ਲੇਡੀਜ਼। ਮੈਂ ਫੋਟੋ ਲਾਉਣਾਗਾ, ਵਿੱਚ ਲਾਉਂਗਾ ਮੈਂ। ਤੇ ਆਪਣੀ ਬੱਚੀ ਦੇ ਨਾਲ, 3 ਸਾਲ ਦੀ ਬੇਟੀ ਦੇ ਨਾਲ ਆਪਣੇ ਬੁਆਏਫ੍ਰੈਂਡ ਤੋਂ ਸੈਕਸ ਕਰਵਾ ਰਹੀ ਆ ਤੇ ਨਾਲ ਆਪ ਖੁਦ ਉਹ ਲੇਡੀਜ਼ ਵੀਡੀਓ ਬਣਾ ਰਹੀ ਹੈਗੀ। ਦੇਖ ਲਓ ਵੀ ਜ਼ਮਾਨਾ ਇੰਨਾ ਗਿਰ ਚੁੱਕਿਆ ਗਾ। ਤੇ ਉਹਦੇ ਜਦੋਂ ਹਸਬੈਂਡ ਨੇ ਨਾ ਕਦੇ ਉਦੋਂ ਬਾਅਦ ਉਹਦਾ ਫੋਨ ਚੈੱਕ ਕੀਤਾ ਤਾਂ ਉਹਦੇ ਫੋਨ ਦੇ ਵਿੱਚੋਂ ਉਹਨੂੰ ਵੀਡੀਓ ਮਿਲੀ ਇਹ। ਤੇ ਉਸ ਤੋਂ ਬਾਅਦ ਉਹਨੇ ਆਪ ਨਾ ਪੁਲਿਸ ਥਾਣੇ ਜਾ ਕੇ ਆਪ ਗ੍ਰਿਫਤਾਰ ਕਰਵਾਇਆ ਉਹਨੂੰ ਤੇ ਆਪਦੀ ਪਤਨੀ ਨੂੰ ਤੇ ਨਾਲੇ ਉਹਦੇ ਬੁਆਏਫ੍ਰੈਂਡ ਨੂੰ। ਤੁਸੀਂ ਦੇਖ ਲਓ ਵੀ ਹੁਣ ਦੇਖ ਲਓ, 3 ਸਾਲ ਦੀ ਬੱਚੀ ਦੇ ਨਾਲ ਖੁਦ ਮਾਂ ਆਪਣੀ ਬੇਟੀ ਦੇ ਨਾਲ ਸੈਕਸ ਕਰਵਾ ਰਹੀ ਆ, ਤਾਂ ਇਦੋਂ ਥੱਲੇ ਦੁਨੀਆ ਹੋਰ ਕੀ ਗਿਰੂਗੀ? ਤੇ ਜਿਹੜੇ ਵਿਦਵਾਨ ਕਹਿੰਦੇ ਸੀਗੇ ਵੀ ਤੁਸੀਂ ਕੋਈ ਚੱਜ ਦਾ ਪਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਮੈਂ ਤਾਂ ਕਹਿਣਾਗਾ ਤੇ ਆਹ ਵੀਡੀਓ ਨੂੰ ਹੁਣ ਉਹ ਵਿਦਵਾਨ ਸ਼ੇਅਰ ਕਰਨਗੇ ਜਾਂ ਨਹੀਂ, ਉਹ ਵੀ ਦੇਖਦੇ ਆ। ਆਪਣੇ ਬੱਚਿਆਂ ਦਾ ਧਿਆਨ ਰੱਖੋ।